ਤੇ ਤੁਸੀਂ ਤੁਹਾਡੇ ਬਾਪੂ ਜੀ ਨਾਲ ਵਧੀਆ ਬਣਦੀ ਸੀ ਤੇ ਆਪਣੀ ਸੱਸ ਨਾਲ?
ਬਹੁਤ ਬਹੁਤ ਵਧੀਆ ਬਣਦੀ, ਸੱਸ ਤਾਂ ਮੇਰੀ ਬਹੁਤ ਸਾਊ ਸੀ।
ਹੂੰ। ਤੁਸੀਂ ਮੈਨੂੰ ਉਦੋਂ ਇੱਕ ਜੁੱਤੀ ਵਾਲੀ ਗੱਲ ਸੁਣਾਈ ਸੀਗੀ।
ਹਾਂ, ਉਹ ਤਾਂ ਐਵੇਂ ਹੀ ਸੀਗਾ, ਉਹ ਉਮਰ ਦੇ ਵਿੱਚ ਮਖੌਲ ਵੀ ਸੁੱਝਦੇ ਹੁੰਦੇ ਨੇ, ਹੈ ਨਾ।
ਹੂੰ।
ਉਹਦੇ ਵਿੱਚ ਇੱਕ ਇਹ ਗੱਲ ਹੁੰਦੀ ਹੈ ਵੀ ਮੇਰੀ ਸੱਸ ਭੋਲੀ ਉਹ ਸੀ, ਉਹਨੂੰ ਐਂ ਲੱਗਦਾ ਸੀ ਵੀ ਜੋ ਮੇਰਾ ਪੁੱਤ ਕਰਦਾ, ਚਾਹੇ ਸ਼ਰਾਬ ਪੀਵੇ ਚਾਹੇ ਕੁਛ ਕਰੇ, ਵੀ ਇਹਨੂੰ ਚੰਗਾ ਹੀ ਚੰਗਾ, ਚੰਗਾ ਹੀ ਚੰਗਾ ਕਹਿਣਾ।
ਹੂੰ।
ਕਈਆਂ ਗੱਲਾਂ 'ਤੇ ਆਪਾਂ ਨੂੰ ਪੈ ਜਾਂਦਾ ਹੈ ਨਾ ਲੜਨਾ। ਜੇ ਜਾਣੀ ਮੈਂ ਐਂ ਕਹਿ ਦੇਵਾਂ ਵੀ ਆਹ ਐਂ ਨਹੀਂ ਕਰਨਾ, ਫਿਰ ਉਹਨੇ ਉਹ ਖਿਲਾਫ ਬੋਲਦੀ ਸੀ, ਲੈ ਇਹ ਫਲਾਣੀ ਚੀਜ਼ ਇੱਕਣ ਖਾਣ ਖਾਤਰ ਹੀ ਬਣੀ ਹੈ, ਐਂ ਬਣੀ ਹੈ। ਜਾਣੀ ਉਹਨੇ ਕਹਿਣਾ ਵੀ ਮੈਂ ਅਤੇ ਮੇਰਾ ਪੁੱਤ ਇੱਕ ਹਾਂ। ਫਿਰ ਉਹ ਤਾਂ ਉਹ ਜੁੱਤੀ ਵਾਲੀ ਗੱਲ ਤਾਂ ਹੋਈ ਸੀ। ਹਾਂ,
ਤੇ ਅੱਜ ਵੀ ਸੁਣਾ ਦਿਓ, ਗੁਰਦੀਪ ਨੂੰ ਵੀ ਸੁਣਾ ਦਿਓ।
ਜੁੱਤੀ ਵਾਲੀ ਗੱਲ ਅਤੇ ਖਾਨੀ ਕਣਕ ਵੇਚ ਕੇ ਆਏ ਸੀਗੇ, ਹੈ ਨਾ, ਅਤੇ ਉੱਥੋਂ ਆਪਣਾ ਸਾਰਾ ਕੱਪੜਾ ਲੀੜਾ ਪੂਰਾ ਕਰ ਲਿਆ ਅਤੇ ਜੁੱਤੀਆਂ ਦੋ ਲਿਆਂਦੀਆਂ, ਇੱਕ ਤਾਂ ਬੈਲੀ ਜਿਹੀ ਲਿਆਂਦੀ, ਇੱਕ ਖੁੱਸਾ ਲਿਆਂਦਾ, ਚਾਦਰਾ ਬੁਣ ਹੁੰਦੇ ਸੀ ਉਹ, ਪੜ੍ਹੇ ਲਿਖੇ ਸੀ ਵਧੀਆ।
ਅੱਛਾ ਜੀ। ਹੂੰ।
ਅਤੇ ਉਹ ਜੇ ਜੁੱਤੀ ਲਿਆਂਦੀ ਅਤੇ ਉਹ ਜੁੱਤੀ ਜਾਣੀ ਮੇਰੇ ਨਾਲ ਤਾਂ ਬੋਲਾ ਚੱਲੀ ਨਹੀਂ ਸੀਗੀ। ਅਤੇ ਉਹ ਬੇਬੇ ਮੈਂ ਜੁੱਤੀਆਂ ਲਿਆ, ਬੇਬੇ ਚੌਗਣੀ ਹੋ ਕਰੇ, ਪੁੱਤ ਆਹ ਤਾਂ ਬਹੁਤ ਚੰਗਾ ਕੀਤਾ, ਹੈ ਨਾ। ਕਹਿ ਕਰਦੀਆਂ ਹੁੰਦੀਆਂ ਨੇ ਨਾ ਬਹੁਤ ਇੱਕਣ ਬੁੜੀਆਂ, ਵੀ ਬਹੁਤ ਚੰਗਾ ਕਰਿਆ, ਤਾਂ ਬਹੁਤ ਸੋਹਣਾ ਕਰਿਆ ਵੀ ਜੁੱਤੀ ਲਿਆਂਦੀ।
ਹਾਂ ਹਾਂ।
ਮੈਂ ਨਾ ਜੁੱਤੀ ਦੇਖੀ ਨਾ ਪੁੱਛਿਆ ਉਹਨਾਂ ਨੂੰ, ਐਂ ਵੀ ਆਪੇ ਪੁੱਛੂ, ਮੈਂ ਨਾ ਕਦੀ ਜੁੱਤੀ ਦੇਖੀ ਨਾ ਚੱਕਿਆ। ਉਹ ਖੁੱਸਾ ਹੀ ਪਾ ਕੇ ਰਾਤ ਨੂੰ ਕੋਲ ਜੁੱਤੀ ਖੋਲ੍ਹ ਕੇ ਪੈ ਗਏ ਸਾਰੇ, ਜਿਵੇਂ ਪੈ ਜਾਂਦੇ ਨੇ, ਵਿਹੜਾ ਖੁੱਲ੍ਹਾ ਹੀ ਸੀ, ਕੁੱਤੇ ਵੀ ਨਿਕ ਲੰਘਦੇ ਸੀ, ਵਿੱਚ ਦੀ ਬੰਦੇ ਵੀ ਲੰਘਦੇ ਸੀ।
ਹੂੰ।
ਮੈਂ ਇੱਕ ਪੈਰ ਚੱਕ ਲਿਆ ਜੁੱਤੀ ਦਾ, ਇੱਕ ਪੈਰ ਚੱਕ ਕੇ ਭੜੋਲੇ ਹੁੰਦੇ ਸੀ ਨਾ ਅੱਗੇ, ਜਿਵੇਂ ਆਪਣੇ ਡਰੰਮ ਨੇ ਕਣਕ ਵਾਲੇ, ਉਹ ਭੜੋਲੇ ਦੇ ਵਿੱਚ ਸਿੱਟਤਾ, ਭੜੋਲਾ ਖਾਲੀ ਸੀਗਾ।
ਹਾਂ ਹਾਂ ਹਾਂ।
ਅਤੇ ਜਦ ਤੜਕੇ ਨੂੰ ਜਿਹੜਾ ਹੁਣ ਇੰਨੀ ਮਹਿੰਗੀ ਜੁੱਤੀ ਲੈ ਕੇ ਆਇਆ, ਜਦ ਵੀ ਉਹ ਸੌ ਡੇਢ ਸੌ ਦੀ ਤੀ, ਹੁਣ ਤਾਂ ਉਹ ਹਜ਼ਾਰ ਪੰਦਰਾਂ ਫਿਰ ਅੰਦਰ ਪੰਜ ਪੰਜ ਹਜ਼ਾਰ ਦੀਆਂ ਲੈ ਕੇ ਆਇਆ।
ਹੂੰ।
ਇੱਕ ਪੈਰ ਹੈਗਾ ਇੱਕ ਹੈ ਨਹੀਂ, ਜਦ ਸਾਰੇ ਚੱਕੇ ਜਾਣ, ਫੇਰ ਮਾਂ ਪੁੱਤ ਦੇ ਹੋਸ਼ ਉੱਡ ਗਏ ਉਹਨਾਂ ਦੇ। ਕਹਿੰਦਾ ਬੇਬੇ ਮੇਰੀ ਜੁੱਤੀ ਦਾ ਪੈਰ ਹੈ ਨਹੀਂ ਇੱਕ। ਉਹ ਕਹਿੰਦੀ ਹੈਂ, ਐਂ ਕਰਕੇ ਇਹ ਕੀ ਹੋਇਆ? ਕਹਿੰਦਾ ਕੁੱਤਾ ਲੈ ਗਿਆ। ਉਹਨਾਂ ਨੂੰ ਇੱਕ ਨੇ ਹੋ ਗਿਆ ਨਾ ਕੁੱਤਾ ਲੈ ਗਿਆ ਹੋਊਗਾ। ਚੱਲ ਭਾਈ ਫਿਰ ਉਹਨਾਂ ਨੇ ਪਿੰਡ ਦਾ ਖੋਲਾ ਨਹੀਂ ਛੱਡਿਆ ਮਾਂ ਪੁੱਤਾਂ ਨੇ ਕੋਈ ਤੋੜਦਾ ਹੁੰਦਾ। ਇੱਧਰ ਆਓ ਖੋਲੇ 'ਚ ਦੇਖੋ, ਆਓ ਖੋਲੇ 'ਚ ਦੇਖੋ, ਬਣਿਆ ਕੀ ਇਹ ਵੀ ਦਾ ਇੱਕਣਾ। ਚੱਲ ਛੱਡੋ ਪਰੇ, ਇਹਨੂੰ ਵੀ ਸੁੱਟ ਦਿਓ ਟੋਭੇ 'ਚ। ਵੀ ਸਿੱਟ ਦਿਓ ਟੋਭੇ 'ਚ, ਨਾ ਸਿੱਟ ਦਿਓ, ਮੈਨੂੰ ਮੈਂ ਐਂ ਬਣਾ ਕੇ ਝਾਕੀ ਵੀ ਕੀ ਹੋਇਆ, ਤੁਸੀਂ ਕਿਹਦੀ ਗੱਲ ਕਰਦੇ ਹੋ ਕਿਹਦੀ ਨਹੀਂ। ਹੁਣ ਜਿਹਦੀ ਜੁ- ਜੁੱਤੀ ਚੱਕੀ ਗਈ, ਇੱਕ ਪੈਰ ਚੱਕਿਆ ਗਿਆ, ਉਹ ਕਰੇਗੀ ਇੰਨੀ ਰੀਝ ਨਾਲ ਲਿਆਂਦੀ ਹੋਈ।
ਹੂੰ। ਹੂੰ।
ਚੱਲ ਭਾਈ ਉਹ ਜੁੱਤੀ ਦਾ ਫਿਰ ਚੱਕਿਆ, ਅੰਦਰ ਰੱਖਤਾ, ਆਪਣਾ ਕੰਮ ਧੰਦਾ ਕਰਿਆ, ਆ ਕੇ ਉਹ ਜੁੱਤੀ ਦਾ ਫੇਰ ਫੇਰ ਚੱਕ ਦੇਖੀ ਜਾਣ, ਇਹ ਕਿਹੜਾ ਨਵੀਂ ਬਣ ਗਈ ਹੁਣ, ਜੁੱਤੀ ਤਾਂ ਹੋਈ ਹੈ। ਤੀਏ ਦਿਨ ਦੋਨਾਂ ਨੂੰ ਤੜਫਾ ਕੇ ਫੇਰ ਜੁੱਤੀ ਦਿੱਤੀ। ਫੇਰ ਫੇਰ ਵੀ ਮੈਂ ਜੁੱਤੀ ਐ ਮੈਂ ਸੱਸ ਦੇ ਸਾਹਮਣੇ ਹੱਦਕ ਨਹੀਂ ਕਰਾਈ। ਫੇਰ ਮੈਂ ਕਿਹਾ ਵੀ ਜੁੱਤੀ ਜਦ ਪੁ- ਮ- ਇਹ ਗੱਲ ਮੇਰੇ ਤੇ ਹੀ ਆ ਗਈ ਸਾਰੀ। ਫਿਰ ਮੈਂ ਕਿਹਾ ਮੈਂ ਕੋਈ ਨੀਵਾਂ ਕੋਠਾ ਸੀ, ਉਹਦੇ ਉੱਪਰ ਕੁੱਤੇ ਵੀ ਚੜ੍ਹ ਜਾਂਦੇ ਤੇ ਇੱਧਰ ਨੂੰ ਕੋਠੜੀ ਸੀ, ਮੈਂ ਉਹਦੇ ਉੱਤੇ ਸੁੱਟ, ਮੈਂ ਕਿਹਾ ਉਹਦੇ ਤੇ ਸੁੱਟੋ, ਉੱਥੋਂ ਚੱਕ ਲਿਆ। ਪੁੱਤ ਕਿੱਥੋਂ ਤੇ ਆ ਗਈ? ਬੇਬੇ ਇੱਥੇ ਦੀ ਆ, ਦੇਖ ਲੈ। ਫਿਰ ਮੈਂ ਤੈਨੂੰ ਕਹਿੰਦੀ ਸੀ ਕੰਮ ਕੁੱਤਿਆਂ ਦਾ ਹੀ ਹੈ। ਕੁੱਤਾ ਬਣ ਗਿਆ, ਕੁੱਤਾ ਤਾਂ ਮੈਂ ਸੀ, ਕੰਮ ਕੁੱਤਿਆਂ ਦਾ ਹੀ ਹੈ।
ਹੂੰ।
ਇਹ ਜਿਹੇ ਬਸ ਵੇਲੇ ਵਧੀਆ ਹੱਸ ਫੁੱਸ ਕੇ ਲੰਘੇ ਜਿਹੜੇ ਲੰਘੇ, ਬਾਹਲੇ ਸੋਹਣੇ ਵੇਲੇ ਲੰਘੇ ਨੇ।